ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਪ੍ਰਭੂ ਸ਼੍ਰੀ ਰਾਮ ਚੌਕ ਨੇੜੇ ਸਥਿਤ ਨਹਿਰੂ ਗਾਰਡਨ ਸਕੂਲ ਦੇ ਬਾਹਰ ਵਿਸ਼ੇਸ਼ ਨਾਕਾਬੰਦੀ ਦੌਰਾਨ ਜਦੋਂ ਪੁਲਿਸ ਨੇ ਬਿਨਾਂ ਦਸਤਾਵੇਜ਼ਾਂ ਦੇ ਬੁਲਟ ਨੂੰ ਕਾਬੂ ਕੀਤਾ ਤਾਂ ਉੱਥੇ ਮੌਜੂਦ ਔਰਤ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਅਤੇ ਇਸ ਦੌਰਾਨ ਆਸ-ਪਾਸ ਦੇ ਕਈ ਲੋਕ ਇਕੱਠੇ ਹੋ ਗਏ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਔਰਤ ਨੇ ਸਿਆਸੀ ਦਬਾਅ ਪਾਉਣ ਦੀ ਵੀ ਕੋਸ਼ਿਸ਼ ਕੀਤੀ। ਮਹਿਲਾ ਪੁਲਿਸ ਅਧਿਕਾਰੀ ਰਜਵੰਤ ਕੌਰ ਨੇ ਕੀ ਕਿਹਾ, ਸੁਣੋ ਉਸ ਦੀ ਜ਼ੁਬਾਨੀ। ਹੋਰ ਵੀ ਵੀਡੀਓ ਦੇਖਣ ਵਾਸਤੇ STAR AG NEWS channel ਨੂੰ ਦੇਖਦੇ ਰਹੋ।
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹੀ ਵੀ ਰੋਕੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਸੀ, ਨਾ ਡਾਕੂਮੈਂਟ ਕੁਛ ਵੀ ਨਹੀਂ। ਤਾਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ। ਤਾਂ ਲੇਡੀ ਤਾਂ ਕੁੜੀਆਂ ਦੇ ਸਕੂਲ ਛੁੱਟੀ ਹੋਈ ਉਹਨਾਂ ਨੂੰ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਵੀ ਰੋਕਿਆ ਉਹਨਾਂ ਨੂੰ ਤੇ ਉਹਨਾਂ ਦੇ ਬੁਲਟ ਪਟਾਕੇ ਮਾਰੇ।
ਅੱਛਾ, ਕੀ ਕਹਿੰਦੇ ਕੀ ਸੀਗੀ ਮਹਿਲਾ?
ਫਿਰ ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜਾ ਤੁਹਾਨੂੰ ਪਤਾ ਹੀ ਪੋਲਿਟਿਕਸ ਪ੍ਰੈਸ਼ਰ ਪਾਉਂਦੇ ਹੁੰਦੇ ਆ। ਜੇ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਅੱਛਾ।
ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜੇਕਰ ਸਾਥ ਦੇਵੇ ਤੇ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ। ਸਾਡਾ ਮਤਲਬ ਇਹ ਹੈ ਵੀ ਅਵੇਅਰ ਕਰਨਾ ਵੀ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ ਹੋ ਚੁੱਕਿਆ।
ਮੈਮ, ਲੜਕੇ ਵੀ ਲੱਗੇ ਸੀ ਜਿਹੜੇ ਦੋ ਨਾਲ?
ਹਾਂਜੀ, ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਹਾਂਜੀ, ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ ਜਿਹੜੇ ਕਿ ਡਾਕਟਰ।
ਅੱਛਾ, ਤਾਂ ਤੁਸੀਂ ਠੀਕ।
ਕਿਉਂਕਿ ਬੱਚਿਆਂ ਦਾ ਫਿਰ ਸਕੂਲੋਂ ਬਾਹਰ ਨਿਕਲਣਾ ਥੋੜਾ ਔਖਾ, ਉਹਨਾਂ ਦੇ ਮਾਪੇ ਜਿਹੜੇ ਉਹ ਥੋੜਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਜਦੋਂ ਬੱਚੀਆਂ ਬਾਹਰ ਆਉਂਦੀਆਂ ਹੁੱਲੜਬਾਜ਼ੀ ਕਰਦੇ ਆ ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿਵੇਂ ਆਉਣਗੇ?
ਕੀ ਕਾਰਵਾਈ ਕੀ ਕੀਤੀ ਗਈ ਉਹਨਾਂ?
ਕਾਰਵਾਈ ਸਰ ਇਹੀ ਫਿਲਹਾਲ ਤਾਂ ਬੁਲਟ ਬੰਦ ਕੀਤਾ ਗਿਆ। ਅੱਗੇ ਦੇਖਦੇ ਹਾਂ।
ਠੀਕ ਹੈ। ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹੀ ਵੀ ਰੋਕੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਸੀ, ਨਾ ਡਾਕੂਮੈਂਟ ਕੁਛ ਵੀ ਨਹੀਂ। ਤਾਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ। ਤਾਂ ਲੇਡੀ ਤਾਂ ਕੁੜੀਆਂ ਦੇ ਸਕੂਲ ਛੁੱਟੀ ਹੋਈ ਉਹਨਾਂ ਨੂੰ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਵੀ ਰੋਕਿਆ ਉਹਨਾਂ ਨੂੰ।
ਦਿੱਤੀ ਆ ਵਿੰਡੋ ਮੈਂ ਹੈਗੀ ਆ, ਤੁਸੀਂ ਐਵੇਂ ਵੱਖਰੇ ਵੱਖਰੇ।
ਸਲੈਂਸਰ ਪਟਾਕਿਆਂ ਵਾਲਾ ਅਸੀਂ ਨਹੀਂ ਪਾਇਆ।
ਸਰ, ਡੀਲਰ ਨੇ ਪਾ ਕੇ ਦਿੱਤਾ ਨਾ।
ਫਿਰ ਚੇਂਜ ਕਿੰਨੇ ਕਰਾਉਣਾ ਸੀ?
ਤੇ ਸਰ, ਜਦ ਸ਼ਾਮ ਨੂੰ ਦੇਖੋ, ਸਵੇਰੇ 9 ਵਜੇ, ਸਵੇਰੇ 9 ਵਜੇ ਤੋਂ ਲੈ ਕੇ 9 ਵਜੇ ਤੱਕ।
ਤੁਸੀਂ ਪਬਲਿਕ ਪਲੇਸ ਤੇ ਇਸ਼ੂ ਨਾ ਕ੍ਰੀਏਟ ਕਰੋ, ਠੀਕ ਹੈ?
ਠੀਕ ਹੈ ਕਿ ਨਹੀਂ? ਸਰ, ਜੇ ਬੋਲਣ ਦੇ
ਅਸੀਂ ਆਪਣੀ ਡਿਊਟੀ ਕਰ ਰਹੇ ਹਾਂ। ਠੀਕ ਹੈ, ਲੈ ਜਾਣਾ, ਪਿਆਰ ਨਾਲ ਬੋਲੋ।
ਮਾਂ ਪੁੱਤ, ਮਾਂ ਪੁੱਤ।
ਤੁਹਾਡੇ ਨਾਲ ਅਸੀਂ ਪਿਆਰ ਨਾਲ ਡੀਲ ਕਰ ਰਹੇ ਹਾਂ। ਠੀਕ ਹੈ ਸਰ, ਕੋਈ ਚੱਕਰ ਨਹੀਂ।
ਕੋਈ ਚਲਾਨ ਕਰਤਾ ਵਾ, ਹੁਣ ਕਾਹਦੀ ਬਹਿਸ ਨਹੀਂ ਕਰਨੀ?
ਮੈਂ ਉਹੀ ਗੱਲ ਤੁਹਾਨੂੰ ਮੈਂ ਕਹਿ ਰਿਹਾ, ਕਿਉਂ ਫਿਰ ਬਹਿਸਣਾ ਯਾਰ? ਤੁਹਾਡਾ ਮੋਡੀਫਾਈਡ ਸਲੈਂਸਰ ਠੀਕ ਹੈ, ਚਲਾਨ ਕਰਤਾ ਵਾ, ਆਪਾਂ ਹੋਰ ਕੀ ਕੀਤਾ?
ਤੇ ਸਰ, ਮੈਂ
ਤੁਹਾਡੀ ਡਿਊਟੀ ਹੈ।
ਤੁਹਾਡੀ ਡਿਊਟੀ ਤੁਸੀਂ ਤੁਹਾਨੂੰ ਜਦ ਮੈਂ ਲਾਇਸੈਂਸ ਦੇ ਰਿਹਾ ਵਾਂ, ਤੁਹਾਨੂੰ ਮੈਂ
ਕਿਹਨੂੰ ਦਿੱਤਾ ਲਾਇਸੈਂਸ?
ਤੁਹਾਨੂੰ ਦਿੰਨਾ ਵੇ।
ਮੈਂ ਫੋਰ ਵੀਲਰ ਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੁੱਪ। ਤੁਹਾਨੂੰ ਮੈਂ ਲਾਇਸੈਂਸ
ਉਹਨੂੰ ਪਹਿਲੇ ਪੁੱਛਿਆ, ਤੁਹਾਡੇ ਕੋਲ ਵੀਡੀਓਗ੍ਰਾਫੀ ਹੈਗੀ ਨਾ? ਦਿਖਾ ਦਿਓ ਇਹਨਾਂ ਨੂੰ ਸਾਰੀ ਵੀਡੀਓਗ੍ਰਾਫੀ।
ਮੇਰੇ ਕੋਲ ਲਾਇਸੈਂਸ ਕਿਸੇ ਨੇ ਪੁੱਛਿਆ?
ਕਹਿੰਦੇ ਤੁਹਾਡੇ ਕੋਲ
ਠੀਕ ਹੈ ਨੇ ਹਾਰਡ ਕਾਪੀ ਚਾਹੀਦੀ, ਹਾਰਡ ਕਾਪੀ ਮੰਗਾਈ ਹੈ ਤੇ ਹੁਣ ਕਹਿੰਦੇ ਚਲਾਨ ਹੀ
ਇੱਕ ਮਿੰਟ, ਹੈਗੀ ਤੇ ਮੰਗਾਈ ਤੇ ਕਿੰਨਾ ਫਰਕ ਹੈ?
ਤੇ ਸਰ, ਤੁਸੀਂ ਲੈ ਕੇ ਕਰੋਗੇ ਚਲਾਨ, ਏਦਾਂ ਥੋੜੀ ਕਰ ਦੂੰਗੇ।
ਜੇਬ 'ਚ ਨਹੀਂ।
ਤੁਸੀਂ ਹਾਰਡ ਕਾਪੀ ਫੜ ਕੇ ਚਲਾਨ ਕਰੋਗੇ?
ਬੰਦ ਹੋਣ ਤੋਂ ਬਾਅਦ ਬਤਾ।
ਮੇਰੀ ਗੱਲ ਸੁਣੋ, ਮੈਂ ਸਰ ਨੂੰ ਪਤਾ ਕੀ ਕਿਹਾ ਜਿੰਨਾਂ ਨੇ ਚਲਾਨ, ਮੇਰੀ ਗੱਲ ਸੁਣੋ, ਜਿਹਨੂੰ ਮੈਂ ਸਰ ਨੂੰ ਕਹਿਣਾ, ਮੈਂ ਕਿਹਾ ਸਰ, ਮੈਂ ਫੋਰ ਵੀਲਰ ਗੱਡੀ
ਚਲੋ ਵੀਰੇ, ਤੁਹਾਡਾ ਚਲਾਨ ਹੋ ਗਿਆ।
ਤੇ ਮੈਂ ਲਾਇਸੈਂਸ ਸ਼ੋਅ ਕਰ ਰਿਹਾ।
ਉੱਥੇ ਭੁਗਤ ਲਓ ਤੁਸੀਂ।
ਮੈਂ ਹੁਣੀ ਕਢਾ ਕੇ ਲਿਆ, ਇੱਥੇ ਹੀ ਆਊਂਗਾ ਮੈਂ।
ਫਿਰ ਪੈਸੇ ਦਾ ਕੀ ਫਾਇਦਾ ਫਿਰ?
ਮੈਂ ਇੱਥੇ ਹੀ ਜਾਊਂਗਾ ਫੇਰ।
ਜਾਓ ਜਾਓ, ਕੋਈ ਗੱਲ ਨਹੀਂ।
ਕੌਣ ਨਹੀਂ ਚੱਲਦਾ ਬੱਚਾ?
ਤੁਸੀਂ ਬੈਠੋਗੇ? ਕੋਈ ਨਹੀਂ, ਚੱਲੋ। ਗੱਲ ਹੀ ਹੈਗੀ, ਇੱਥੇ ਕਾਹਦਾ ਫਾਇਦਾ ਰੌਲਾ ਪਾਉਣਾ?
ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਤੇ, ਮੁੰਡਾ ਕੰਮ ਕਰਦਾ, ਪਤਾ ਨੀ ਮੁੰਡਿਆਂ ਦਾ ਇਹਨਾਂ ਦਾ ਨਿਕਲਣਾ ਵੀ ਬੰਦ ਹੈ।
ਡਿਊਟੀ ਅਫਸਰ ਭੇਜੋ ਉੱਥੇ, ਇੱਕ ਲੇਡੀ ਤੇ ਉਹਦਾ ਬੇਟਾ ਆ, ਉਹਦਾ ਇਸ਼ੂ ਜ਼ਿਆਦਾ ਕ੍ਰੀਏਟ ਕਰ।
ਕੋਈ ਨਹੀਂ ਇਸ਼ੂ ਕਰਦੇ ਪਏ।
ਸਰ, ਮੈਂ ਡੀਸੀ ਦਫ਼ਤਰ ਹੀ ਚੱਲਾ, ਉੱਥੇ ਹੀ ਆਇਓ, ਆਇਓ।
ਅਸੀਂ ਕੋਈ ਨਹੀਂ ਕ੍ਰੀਏਟ ਕਰਦੇ ਪਏ, ਕ੍ਰੀਏਟ ਤੁਸੀਂ ਕਰਦੇ ਪਏ ਹੋ।
ਯਾਰ ਮੰਮੀ, ਚੱਲੋ ਤੁਸੀਂ, ਆਇਓ, ਡੀਸੀ ਦਫ਼ਤਰ ਆਇਓ, ਕੋਈ ਗੱਲ ਨਹੀਂ, ਡੀਸੀ ਦਫ਼ਤਰ ਆਣਾ।
ਇੱਥੇ ਖੜੋ ਨਾ।
ਕਿਉਂ?
ਰੁਕ ਜਾਓ ਮੈਡਮ ਜੀ।
2 ਮਿੰਟ, ਇਹ ਕੋਈ ਜ਼ਬਰਦਸਤੀ ਆ? ਇਹ ਤਾਂ ਮੈਂ ਤੁਹਾਡੀ ਮੈਂ ਵੀ ਜਲੰਧਰ ਦੀ, ਮੈਂ ਵੀ
ਉਹ ਚੁੱਪ ਯਾਰ, ਉਹ ਕਿਹੜੀ ਗੱਲ?
ਨਹੀਂ, ਤੁਸੀਂ ਇਹ ਕੋਈ ਜ਼ਬਰਦਸਤੀ ਆ?
2 ਮਿੰਟ ਦੇ।
ਮੈਂ ਵੀ ਜਲੰਧਰ ਦੀ ਮੈਂ ਵੀ ਜਲੰਧਰ ਦੀ ਮੌਜੂਦਾ ਪ੍ਰਧਾਨ ਆ।
ਕਰ ਲੈਣ, ਕਰ ਲੈਣ। ਕਰ ਲੈਣ।
ਠੀਕ ਆ, ਮੈਂ ਵੀ ਪ੍ਰਧਾਨ ਆ, ਮੌਜੂਦਾ ਆ, ਮੌਜੂਦਾ। ਤੁਸੀਂ ਗੱਲ ਹੀ ਵਿਗੜ ਪਾਉਂਦੇ ਪਏ।
ਤੁਸੀਂ ਪ੍ਰਧਾਨ ਹੋ, ਤੁਸੀਂ ਪੁਲਿਸ ਨਾਲ ਐਵੇਂ ਬਿਹੇਵ ਕਰੋਗੇ? ਅਸੀਂ ਔਨ ਡਿਊਟੀ ਖੜੇ ਆ।
ਜੇ ਪੁਲਿਸ ਵਾਲੇ ਜ਼ਬਰਦਸਤੀ ਮੇਰੇ ਬੱਚਿਆਂ ਨਾਲ ਕਰਨਗੇ ਤੇ ਮੈਂ ਕਰਾਂਗੀ।
ਤੁਹਾਨੂੰ ਹੁਣ ਤੱਕ ਸਾਰੀ ਵੀਡੀਓਗ੍ਰਾਫੀ ਆ, ਤੁਹਾਨੂੰ ਕਿਸੇ ਨੇ ਮਾੜਾ ਚੰਗਾ ਬੋਲਿਆ?
ਮੈਂ ਬੱਚਿਆਂ ਨੂੰ, ਜੇ ਤੁਸੀਂ ਮੇਰੇ ਬੱਚਿਆਂ ਨਾਲ ਕਰੋਗੇ, ਮੈਂ ਕਰਾਂਗੀ।
ਮੈਨੂੰ ਪਤਾ ਉਹ
ਕਰਦੇ ਆ ਭਾਈ, ਮੈਂ ਕਹਿਣ ਤਾਂ ਰਿਹਾ ਤੁਸੀਂ ਬੈਠੋ ਯਾਰ, ਜਾਓ ਮਗਾ ਮਗਾ ਯਾਰ, ਮੈਂ ਕਹਿੰਦਾ ਪਿਆ ਜਾਂ ਚਲਾਨ ਹੀ ਹੋ ਗਿਆ।
ਤੁਹਾਡੇ ਨਾਲ ਕੋਆਪਰੇਟ ਕਰ ਰਹੀ, ਤੁਸੀਂ
ਸਰ, ਅਸੀਂ ਇਹੀ ਕਿਹਾ, ਤੁਸੀਂ ਅੱਗੋਂ ਕਹਿੰਦੇ ਇਹਨਾਂ ਦੇ ਹਾਲ ਦੇਖ ਲਓ।
ਹੁਣ ਤਾਂ ਤੁਸੀਂ ਜਾ ਕੇ ਤੂੰ ਤੂੰ ਕਰੀ ਜਾਂਦਾ ਯਾਰ।
ਮੈਂ ਉਦੋਂ ਤੁਸੀਂ ਨਹੀਂ ਬੋਲੇ।
ਆ ਸਾਰੇ ਪੱਤਰਕਾਰ ਖੜੇ, ਪੁੱਛ ਲੈ
ਖੜੇ ਯਾਰ, ਰਿਕਾਰਡਿੰਗ ਹੈਗੀ ਆ।
ਹੈਗੀ ਸਾਰਾ ਕੁਝ ਰਿਕਾਰਡ ਆ ਨਾ।
ਬੱਚਿਆਂ ਨੂੰ ਨਹੀਂ ਕੰਮ ਕਰਨ ਦੇਗਾ।
ਰਿਕਾਰਡ ਰੱਖੀ ਆ ਸਾਰਾ।
ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਤੁਹਾਡੇ ਸਕੂਲ ਦਾ ਕਰਕੇ।
ਸਰ, ਭੇਜਿਓ ਡਿਊਟੀ ਅਫਸਰ ਪਲੀਜ਼। ਜਲਦੀ ਕਰਿਓ, ਜਲਦੀ ਜਲਦੀ ਭੇਜਿਓ, ਜਲਦੀ ਜਲਦੀ ਭੇਜਿਓ ਤੇ ਹੋਰ ਮੁਲਾਜ਼ਮ ਹੈਗਾ, ਹੋਰ ਭੇਜ ਦਿਓ।
ਹਾਂਜੀ ਪ੍ਰਧਾਨ ਜੀ, ਸਲਾਮ।
ਤਿੰਨ ਨੰਬਰ ਆਈ ਹੈ ਨਾ।
ਕਹਿ ਤਾਂ ਮੈਂ ਸਾਗਰ ਕਰਦਾ ਰੁਕੀ ਤੈਨੂੰ ਮੈਂ। ਬ੍ਰਦਰ, ਵੀਡੀਓ ਸ਼ੇਅਰ ਕਰ ਦਿਓ ਮੇਰੇ ਨਾਲ, ਠੀਕ ਹੈ?